सहारे के सहारे की जय, ਬੋਲ ਖਾਟੂ ਨਰੇਸ਼ ਕੀ ਜੈ। ਇਹ ਸਾਡੇ ਗੁਨੀਸ਼ ਜੀ ਦੇ ਗ੍ਰਹਿ ਪ੍ਰਵੇਸ਼, ਗ੍ਰਹਿ ਦੇ ਵਿੱਚ ਜਿਹੜੀ ਚੌਂਕੀ ਅੱਜ ਹੋਈ ਹੈ, ਇਹਨਾਂ ਦੀ ਤਨ ਮਨ ਧਨ ਨਾਲ ਜਿਹੜੀ ਕਿ ਕੰਟਰੀ ਵਿਲਾ ਦੇ ਵਿੱਚ ਜੋ ਮੰਦਿਰ ਤਿਆਰ ਹੋ ਰਿਹਾ ਹੈ, ਉਹਦੇ ਵਿੱਚ ਇਹਨਾਂ ਦਾ ਸਹਿਯੋਗ ਹਰ ਪੂਰੇ ਲੁਧਿਆਣੇ ਦੇ ਵਿੱਚ ਹੀ ਜਿੰਨੇ ਵੀ ਕੀਰਤਨ, ਜੋ ਵੀ ਕੋਈ ਸਮਾਰੋਹ ਹੁੰਦਾ ਹੈ, ਉਹਨਾਂ ਵਿੱਚ ਇਹਨਾਂ ਦਾ ਹਰ ਤਰ੍ਹਾਂ ਦਾ ਸਹਿਯੋਗ ਰਹਿੰਦਾ ਹੈ। ਔਰ ਅੱਜ ਇਹਨਾਂ ਦੇ ਗ੍ਰਹਿ ਦੇ ਵਿੱਚ ਜਿਹੜੀ ਇਹ ਹੋਈ ਹੈ, ਸਾਕਸ਼ਾਤ ਬਾਬਾ ਆਪ ਆਏ ਨੇ, ਜਿਨ੍ਹਾਂ ਵਿੱਚ ਸਾਡੇ ਭਾਜੀ ਨੰਨੇ ਭਾਜੀ ਜੋ ਦਰਬਾਰ ਲੈ ਕੇ ਆਏ ਨੇ, ਇਹਨਾਂ ਦੀ ਬਹੁਤ ਸੇਵਾ ਹੈ, ਤਨ ਮਨ ਨਾਲ ਹਰ ਘਰੋਂ ਸੇਵਾ। ਕੋਈ ਐਸਾ ਪਰਿਵਾਰ ਜਿਹੜਾ ਕੀਰਤਨ ਨਹੀਂ ਕਰਾ ਪਾਉਂਦਾ, ਜਿਹਨੂੰ ਕੋਈ ਸਮਰੱਥਾ ਨਹੀਂ ਹੈ, ਉਹਦੇ ਲਈ ਇਹ ਸਭ ਤੋਂ ਅੱਗੇ ਹੋ ਕੇ ਤਿਆਰ ਖੜੇ ਨੇ। ਕਿਸੇ ਵੀ ਤਰੀਕੇ ਨਾਲ ਪਰਿਵਾਰ ਆਵੇ, ਕੀਰਤਨ ਲਈ ਆਪਣਾ ਨੂੰ ਲਗਾਵੇ, ਉਹਦੇ ਘਰੇ ਕੀਰਤਨ ਹੋਏਗਾ।
ਸਮਾਜ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਮਾਜ ਨੂੰ ਇੱਕੋ ਹੀ ਮੈਸੇਜ ਹੈ ਜੀ ਕਿ ਬਿਲਕੁਲ ਸਾਫ਼ ਦਿਲ ਨਾਲ ਇਸ ਦੇ ਦਰਬਾਰ ਤੇ ਆਓ, ਜੋ ਮੰਗੋਗੇ ਉਹ ਮਿਲੇਗਾ। ਝੋਲੀਆਂ ਪੂਰੀਆਂ ਪ੍ਰਭੂ ਹੋਣਗੀਆਂ, ਹਰ ਚੀਜ਼ ਮਿਲੇਗੀ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ, ਔਰ ਸਿਰਫ ਸੱਚੇ ਮਨ ਨਾਲ।
ਜੈ ਸ਼੍ਰੀ ਸ਼ਾਮ ਜੀ। ਮੈਂ ਗੁਨੀਸ਼ ਕਪੂਰ, ਸੇਵਾਦਾਰ ਸ਼੍ਰੀ ਖਾਟੂ ਸ਼ਾਮ ਧਾਮ, 51 ਕੰਟਰੀ ਵਿਲਾ ਕਲੋਨੀ, ਪੱਖੋਵਾਲ ਰੋਡ, ਲੁਧਿਆਣਾ। ਅੱਜ ਦਾ ਜਿਹੜਾ ਸੰਕੀਰਤਨ ਹੈ, ਉਹ ਬਾਬਾ ਸ਼ਾਮ ਦੇ ਜਨਮ ਦਿਵਸ ਦੇ ਉਪਲਕਸ਼ ਦੇ ਵਿੱਚ ਕਰਵਾਇਆ ਗਿਆ ਹੈ। ਮੰਦਿਰ ਦੇ ਵਿੱਚ ਹਰ ਰਵੀਵਾਰ ਨੂੰ ਬਾਬਾ ਸ਼ਾਮ ਦਾ ਕੀਰਤਨ ਹੁੰਦਾ ਹੈ। ਨਿਰਮਾਣ ਕਾਰਜ ਦੇ ਚੱਲਦੇ ਇਸ ਵਾਰ ਥੋੜਾ ਜਿਹਾ ਜਗ੍ਹਾ ਦੀ ਕਮੀ ਹੋਣ ਕਰਕੇ ਇਹ ਜਿਹੜਾ ਬਾਬਾ ਸ਼ਾਮ ਦਾ ਸੰਕੀਰਤਨ ਹੈ, ਇਸ ਅੱਜ ਘੁਮਾਰ ਮੰਡੀ ਦੇ ਵਿੱਚ ਰੱਖਿਆ ਗਿਆ ਹੈ। ਬਾਕੀ ਦੇ ਜਿਹੜੇ ਅੱਗੇ ਦੇ ਕੀਰਤਨ ਹੈ, ਹਰ ਐਤਵਾਰ ਜਾਰੀ ਹੈ ਔਰ ਉਹ ਜਾਰੀ ਰਹਿਣਗੇ ਔਰ ਮੰਦਿਰ ਦੇ ਵਿੱਚ ਹੀ ਰਹਿਣਗੇ। ਆਪ ਸਭੀ ਨੂੰ ਬੇਨਤੀ ਹੈ ਕਿ ਮੰਦਿਰ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰੋ ਔਰ ਮੰਦਿਰ ਜਿਹੜਾ ਨਿਰਮਾਣ ਕਾਰਜ ਚੱਲ ਰਿਹਾ ਹੈ, ਉਹਦੇ ਵਾਸਤੇ ਵੱਧ ਤੋਂ ਵੱਧ ਸਹਿਯੋਗ ਦੇਣ ਦੀ ਕੋਸ਼ਿਸ਼, ਆਪਣਾ ਇੱਛਾ ਕਰੋ।
ਜਿਹੜਾ ਇੱਥੇ ਚੌਂਕੀ ਹੈ, ਕਿੰਨੇ ਤੋਂ ਕਿੰਨੇ ਵਜੇ ਤੱਕ ਕਰਵਾਈ ਗਈ ਔਰ ਸੰਗਤਾਂ ਲਈ, ਭਗਤਾਂ ਲਈ ਕਿਹੜੇ ਕਿਹੜੇ ਇੰਤਜ਼ਾਮ?
ਅੱਜ ਦੀ ਜਿਹੜੀ ਚੌਂਕੀ ਹੈ, 4 ਵਜੇ ਤੋਂ 7 ਵਜੇ ਤੱਕ ਦਾ ਟਾਈਮ ਰੱਖਿਆ ਗਿਆ ਸੀਗਾ। ਸਭ ਦੇ ਵਿੱਚ ਅਸੀਂ ਬਾਬਾ ਸ਼ਾਮ ਰਸੋਈ ਦਾ ਇੰਤਜ਼ਾਮ ਸੀ ਔਰ ਹਰ ਤਰ੍ਹਾਂ ਦੀ ਜਿਹੜੀ ਮੂਲਭੂਤ ਸੁੱਖ ਸੁਵਿਧਾ ਹੈ, ਉਹ ਸਭ ਉਪਲਬਧ ਕਰਵਾਈ ਗਈ ਸੀ।
ਜਿਹੜੀ ਰਵੀਵਾਰ ਨੂੰ ਚੌਂਕੀ ਲੱਗਦੀ ਹੈ, ਕਿੰਨੇ ਤੋਂ ਕਿੰਨੇ ਲੱਗਦੀ ਹੈ?
ਜਿਹੜੀ ਰਵੀਵਾਰ ਦੀ ਚੌਂਕੀ ਹੈ, ਉਹ 11 ਤੋਂ 1 ਵਜੇ ਤੱਕ ਹੁੰਦੀ ਹੈ ਔਰ ਹਰ ਰਵੀਵਾਰ ਹੁੰਦੀ ਹੈ।
ਕੀ ਮੈਸੇਜ ਦੇਣਾ ਚਾਹੋਗੇ?
ਭਗਤਾਂ ਨੂੰ ਇਹੀ ਮੈਸੇਜ ਦੇਣਾ ਚਾਹਾਂਗੇ, ਕਲਯੁੱਗ ਦੇ ਦੇਵਤਾ ਹੈ, ਜਿਨ੍ਹਾਂ ਜਿਨ੍ਹਾਂ ਨੇ ਕੋਈ ਵੀ ਆਪਣੇ ਮਨ ਦੇ ਵਿੱਚ ਕੁਝ ਵੀ ਕੋਈ ਸੋਚ ਰੱਖੀ ਹੋਈ ਹੈ, ਬਾਬਾ ਦੇ ਦਰਬਾਰ ਤੇ ਜਾਣ, ਉੱਥੇ ਆਪਣੀ ਅਰਜ਼ੀ ਲਗਾਣ। ਬਾਬਾ ਸਭ ਬਹੁਤ ਜਲਦੀ ਸੁਣਦਾ ਹੈ ਔਰ ਸਭ ਦੀ ਸੁਣਦਾ ਹੈ।